ਉਹ ਵੇਚਣਾ ਬੰਦ ਕਰੋ ਜੋ ਲੋਕ ਖਰੀਦਣਾ ਚਾਹੁੰਦੇ ਨੇ, ਉਹ ਵੇਚਣਾ ਸ਼ੁਰੂ ਕਰੋ ਜਿਸ ਤੋਂ ਬਿਨਾਂ ਲੋਕ ਰਹਿ ਨਹੀਂ ਸਕਦੇ। ਨਮਕ, ਪਾਣੀ ਤੇ ਰੋਟੀ, ਇਹ ਬੋਰਿੰਗ ਕੰਮ ਅਰਬਾਂ ਦਾ ਬਿਜ਼ਨੈੱਸ ਕਿਵੇਂ ਬਣਾਉਂਦੇ ਨੇ? ਆਓ ਜਾਣਦੇ ਹਾਂ। ਮੰਦੀ ਹੋਵੇ ਜਾਂ ਲਾਕਡਾਊਨ, ਲਗਜ਼ਰੀ ਚੀਜ਼ਾਂ ਦੇ ਸ਼ੋਅਰੂਮ ਬੰਦ ਹੋ ਗਏ, ਪਰ ਰਾਸ਼ਨ ਤੇ ਦਵਾਈ ਦੀਆਂ ਦੁਕਾਨਾਂ ਕਦੇ ਬੰਦ ਨਹੀਂ ਹੋਈਆਂ। ਜੇ ਤੁਸੀਂ ਬਿਜ਼ਨੈੱਸ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਇਹ ਨਾ ਸੋਚੋ ਕਿ ਲੋਕ ਕੀ ਖਰੀਦਣਾ ਚਾਹੁੰਦੇ ਨੇ, ਬਲਕਿ ਇਹ ਦੇਖੋ ਕਿ ਉਹ ਕਿਹੜੀ ਚੀਜ਼ ਹੈ ਜਿਸ ਤੋਂ ਬਿਨਾਂ ਉਹ ਰਹਿ ਨਹੀਂ ਸਕਦੇ। ਦੁਨੀਆ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਇਸੇ ਸੋਚ 'ਤੇ ਕੰਮ ਕਰ ਰਹੀਆਂ ਨੇ। ਸਮਝਦਾਰ ਵਪਾਰੀ ਉਹ ਹੈ ਜੋ ਸਿਰਫ ਸਾਲ ਵਿੱਚ ਇੱਕ ਵਾਰ ਵਿਕਣ ਵਾਲਾ ਸਮਾਨ ਨਹੀਂ ਵੇਚਦਾ, ਸਗੋਂ ਉਹ ਚੀਜ਼ ਵੇਚਦਾ ਹੈ ਜੋ ਦਿਨ ਵਿੱਚ ਤਿੰਨ ਵਾਰ ਵਿਕੇ। ਜਦੋਂ ਲੋੜ ਰੋਜ਼ਾਨਾ ਦੀ ਹੁੰਦੀ ਹੈ, ਤਾਂ ਗਾਹਕ ਬਾਰ-ਬਾਰ ਤੁਹਾਡੇ ਕੋਲ ਆਉਂਦਾ ਹੈ। ਤੁਹਾਨੂੰ ਹਰ ਰੋਜ਼ ਨਵੇਂ ਗਾਹਕ ਲੱਭਣ ਦੀ ਸਿਰਦਰਦੀ ਨਹੀਂ ਲੈਣੀ ਪੈਂਦੀ। ਇੱਕ ਚਾਹ ਵਾਲਾ ਜਾਂ ਸਬਜ਼ੀ ਵਾਲਾ ਕਰੋੜਪਤੀ ਬਣ ਸਕਦਾ ਹੈ, ਕਿਉਂਕਿ ਉਸ ਕੋਲ ਪੈਸਾ ਆਉਣਾ ਕਦੇ ਬੰਦ ਨਹੀਂ ਹੁੰਦਾ। ਅੱਜ ਦੇ ਦੌਰ ਵਿੱਚ ਬਲਿੰਕਿਟ ਜਾਂ ਜ਼ੈਪਟੋ ਵਰਗੀਆਂ ਕੰਪਨੀਆਂ ਇਹੀ ਕਰ ਰਹੀਆਂ ਨੇ। ਉਹ ਤੁਹਾਡੀ ਰੋਜ਼ ਦੀ ਜ਼ਰੂਰਤ ਨੂੰ ਤੁਹਾਡੇ ਘਰ ਤੱਕ ਪਹੁੰਚਾ ਰਹੀਆਂ ਨੇ। ਇਨਸਾਨ ਕੁਝ ਸਮਾਂ ਤਾਂ ਭੁੱਖਾ ਰਹਿ ਸਕਦਾ ਹੈ, ਪਰ ਖਾਣਾ ਨਹੀਂ ਛੱਡ ਸਕਦਾ। ਬਿਮਾਰੀ ਵਿੱਚ ਦਵਾਈ ਤੇ ਸਫਾਈ ਲਈ ਸਾਬਣ ਉਸ ਦੀ ਮਜਬੂਰੀ ਹੈ। ਲੋਕ ਅਕਸਰ ਕਹਿੰਦੇ ਨੇ ਕਿ ਇਸ ਖੇਤਰ ਵਿੱਚ ਬਹੁਤ ਮੁਕਾਬਲਾ ਹੈ, ਬਹੁਤ ਕੰਪੀਟੀਸ਼ਨ ਹੈ, ਪਰ ਸਿਆਣਾ ਬੰਦਾ ਉੱਥੇ ਹੀ ਦੁਕਾਨ ਖੋਲ੍ਹਦਾ ਹੈ ਜਿੱਥੇ ਗਾਹਕ ਪਹਿਲਾਂ ਹੀ ਮੌਜੂਦ ਹੋਣ। ਵੀਡੀਓ ਬਹੁਤ ਜਾਣਕਾਰੀ ਭਰਪੂਰ ਹੈ, ਇਸ ਲਈ ਇਸ ਨੂੰ ਅਖੀਰ ਤੱਕ ਜ਼ਰੂਰ ਦੇਖਣਾ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਜੇ ਤੁਸੀਂ ਦੁੱਧ, ਸਬਜ਼ੀ ਜਾਂ ਕਰਿਆਨਾ ਵੇਚਣ ਵਿੱਚ ਸ਼ਰਮ ਮਹਿਸੂਸ ਕਰਦੇ ਹੋ, ਤਾਂ ਇਹ ਵੀਡੀਓ ਤੁਹਾਡੀ ਸੋਚ ਬਦਲ ਦੇਵੇਗੀ। ਲੋਕ ਹਮੇਸ਼ਾ ਅਜਿਹਾ ਕੰਮ ਲੱਭਦੇ ਨੇ ਜਿਸ ਨੂੰ ਸੁਣਨ ਵਿੱਚ ਮਾਣ ਮਹਿਸੂਸ ਹੋਵੇ ਤੇ ਸਮਾਜ ਵਿੱਚ ਰੁਤਬਾ ਵਧਾਵੇ। ਪਰ ਸੱਚਾਈ ਇਹ ਹੈ ਕਿ ਸਭ ਤੋਂ ਵੱਧ ਮੁਨਾਫਾ ਉਹਨਾਂ ਚੀਜ਼ਾਂ ਵਿੱਚ ਹੈ ਜੋ ਦਿਖਣ ਵਿੱਚ ਬਹੁਤ ਆਮ ਲੱਗਦੀਆਂ ਨੇ, ਜਿਵੇਂ ਪਾਣੀ, ਰੋਟੀ, ਨਮਕ, ਸਾਬਣ ਜਾਂ ਦਵਾਈ। ਇਹ ਉਹ ਚੀਜ਼ਾਂ ਨੇ ਜਿਨ੍ਹਾਂ ਤੋਂ ਬਿਨਾਂ ਗੁਜ਼ਾਰਾ ਮੁਮਕਿਨ ਨਹੀਂ। ਜਿਹੜੀਆਂ ਚੀਜ਼ਾਂ ਦੀ ਲੋੜ ਹਰ ਰੋਜ਼ ਪੈਂਦੀ ਹੈ, ਉਹੀ ਸਭ ਤੋਂ ਵੱਡਾ ਕਾਰੋਬਾਰ ਬਣਾਉਂਦੀਆਂ ਨੇ। ਸਾਬਣ ਦੀ ਵਰਤੋਂ ਅਮੀਰ ਵੀ ਕਰਦਾ ਹੈ ਤੇ ਗਰੀਬ ਵੀ, ਪਰ ਬ੍ਰਾਂਡ ਦਾ ਫਰਕ ਹੁੰਦਾ ਹੈ, ਜ਼ਰੂਰਤ ਦਾ ਨਹੀਂ। ਇਨਸਾਨ ਅਕਸਰ ਸੋਚਦਾ ਹੈ ਕਿ ਸਿਰਫ ਜ਼ਮੀਨ ਜਾਂ ਸੋਨਾ ਹੀ ਉਸ ਨੂੰ ਅਮੀਰ ਬਣਾ ਸਕਦੇ ਨੇ, ਪਰ ਇਤਿਹਾਸ ਗਵਾਹ ਹੈ ਕਿ ਅਸਲੀ ਰਾਜਾ ਉਹੀ ਬਣਿਆ ਜਿਸ ਨੇ ਪਾਣੀ ਅਤੇ ਨਮਕ ਵਰਗੀਆਂ ਚੀਜ਼ਾਂ ਵੇਚੀਆਂ। ਅਮੀਰੀ ਦਾ ਅਸਲ ਰਾਜ਼ ਚਮਕ-ਧਮਕ ਵਿੱਚ ਨਹੀਂ, ਸਗੋਂ ਲੋਕਾਂ ਦੀਆਂ ਮੁੱਢਲੀਆਂ ਜ਼ਰੂਰਤਾਂ ਵਿੱਚ ਛੁਪਿਆ ਹੁੰਦਾ ਹੈ। ਕਦੇ ਵੀ ਬਿਜ਼ਨੈੱਸ ਉਹ ਨਾ ਕਰੋ ਜੋ ਲੋਕ ਸਿਰਫ ਸ਼ੌਕ ਲਈ ਖਰੀਦਣ। ਬਿਜ਼ਨੈੱਸ ਉਹ ਕਰੋ ਜਿਸ ਨੂੰ ਲੋਕ ਮਜਬੂਰੀ ਵਿੱਚ ਖਰੀਦਣ ਲਈ ਤਿਆਰ ਹੋਣ, ਕਿਉਂਕਿ ਇਨਸਾਨ ਆਪਣੇ ਸ਼ੌਕ ਤਾਂ ਮਾਰ ਸਕਦਾ ਹੈ, ਪਰ ਮਜਬੂਰੀਆਂ ਤੇ ਲੋੜਾਂ ਨਹੀਂ। ਜਿਵੇਂ ਸਵੇਰ ਦੀ ਚਾਹ ਤੇ ਸ਼ਾਮ ਦੀ ਰੋਟੀ ਦੀ ਆਦਤ ਕੋਈ ਨਹੀਂ ਛੱਡ ਸਕਦਾ। ਕਈਆਂ ਨੂੰ ਕਰਿਆਨੇ ਦੀ ਦੁਕਾਨ ਚਲਾਉਣ ਜਾਂ ਸਬਜ਼ੀ ਵੇਚਣ ਵਿੱਚ ਸ਼ਰਮ ਮਹਿਸੂਸ ਹੁੰਦੀ ਹੈ। ਉਹੀ ਲੋਕ ਤੀਹ ਸਾਲ ਤੱਕ ਬੈਂਕਾਂ ਦੀਆਂ ਕਿਸ਼ਤਾਂ ਭਰਨ ਵਿੱਚ ਸ਼ਰਮ ਮਹਿਸੂਸ ਨਹੀਂ ਕਰਦੇ। ਫਰਕ ਸਿਰਫ ਸੋਚ ਦਾ ਹੈ। ਇੱਕ ਬੰਦਾ ਸਿਰਫ ਸਬਜ਼ੀ ਵੇਚ ਰਿਹਾ ਹੈ ਤੇ ਦੂਜਾ ਰਿਲਾਇੰਸ ਫਰੈਸ਼ ਵਰਗਾ ਨੈਟਵਰਕ ਚਲਾ ਰਿਹਾ ਹੈ। ਰਾਤੋਂ ਰਾਤ ਅਮੀਰ ਹੋਣ ਦਾ ਸੁਪਨਾ ਤੁਹਾਨੂੰ ਜੁਆਰੀ ਬਣਾ ਸਕਦਾ ਹੈ, ਪਰ ਹਰ ਰੋਜ਼ ਥੋੜ੍ਹਾ-ਥੋੜ੍ਹਾ ਕਮਾਉਣ ਦੀ ਆਦਤ ਤੁਹਾਨੂੰ ਇੱਕ ਕਾਮਯਾਬ ਵਪਾਰੀ ਬਣਾਉਂਦੀ ਹੈ। ਜਦੋਂ ਤੁਸੀਂ ਲੋਕਾਂ ਦਾ ਭਰੋਸਾ ਜਿੱਤ ਲੈਂਦੇ ਹੋ, ਤਾਂ ਇੱਕ ਸਥਾਨਕ ਦੁਕਾਨ ਵੀ ਬ੍ਰਾਂਡ ਬਣ ਜਾਂਦੀ ਹੈ। ਅਸਲੀ ਬਾਦਸ਼ਾਹ ਉਹ ਹੈ ਜਿਸ ਨੇ ਇਨਸਾਨ ਦੀ ਸਵੇਰ ਤੋਂ ਸ਼ਾਮ ਤੱਕ ਦੀਆਂ ਲੋੜਾਂ 'ਤੇ ਕੰਟਰੋਲ ਕਰ ਲਿਆ।
ਦੁਨੀਆ ਦੇ ਮੰਨੇ ਪਰਮੰਨੇ ਅਮੀਰਾਂ ਨੇ ਇੱਕ ਛੋਟੇ ਜਿਹੇ ਗੈਰੇਜ ਜਾਂ ਨਿੱਕੀ ਜਿਹੀ ਦੁਕਾਨ ਤੋਂ ਸ਼ੁਰੂਆਤ ਕੀਤੀ ਸੀ। ਉਹਨਾਂ ਦਾ ਕੰਮ ਭਾਵੇਂ ਛੋਟਾ ਸੀ, ਪਰ ਉਹਨਾਂ ਦੀ ਸੋਚ ਵੱਡੀ ਸੀ। ਅਜਿਹੇ ਕਾਰੋਬਾਰ ਵਿੱਚ ਇਮਾਨਦਾਰੀ ਸਭ ਤੋਂ ਵੱਡੀ ਪੂੰਜੀ ਹੁੰਦੀ ਹੈ। ਹਰ ਰੋਜ਼ ਦੀ ਨਿੱਕੀ ਜਿਹੀ ਕਮਾਈ ਜਦੋਂ ਤਿੰਨ ਸੌ ਪੈਂਹਠ ਦਿਨ ਲਗਾਤਾਰ ਆਉਂਦੀ ਹੈ, ਤਾਂ ਉਹ ਇੱਕ ਵੱਡਾ ਪਹਾੜ ਬਣ ਜਾਂਦੀ ਹੈ। ਅੱਜ ਦੇ ਸਮੇਂ ਵਿੱਚ ਜੇ ਤੁਸੀਂ ਪੁਰਾਣੀਆਂ ਜ਼ਰੂਰਤਾਂ ਨੂੰ ਨਵੀਂ ਟੈਕਨੋਲੋਜੀ ਨਾਲ ਜੋੜਦੇ ਹੋ, ਤਾਂ ਕਾਮਯਾਬੀ ਤੁਹਾਡੇ ਕਦਮ ਚੁੰਮੇਗੀ। ਅਜਿਹਾ ਬਿਜ਼ਨੈੱਸ ਤੁਹਾਨੂੰ ਸਿਰਫ਼ ਅਮੀਰ ਹੋਣ ਦਾ ਸੁਪਨਾ ਨਹੀਂ, ਸਗੋਂ ਅਨੁਸ਼ਾਸਨ ਤੇ ਮਿਹਨਤ ਦੀ ਆਦਤ ਸਿਖਾਉਂਦਾ ਹੈ।